ਪੀ5 ਚੈਨਲ ਪੰਜਾਬੀ ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ ਲੈਂਡ ਪੂਲਿੰਗ ਨੂੰ ਲੈ ਕੇ ਲਗਾਤਾਰ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਉੱਥੇ ਹੀ ਲੁਧਿਆਣਾ ਦੇ ਇੱਕ ਪਿੰਡ ਦੇ ਵਿੱਚ ਪੋਸਟਰ ਲਗਾ ਦਿੱਤੇ ਗਏ ਨੇ ਵੀ ਆਮ ਆਦੀ ਪਾਰਟੀ ਦਾ ਕੋਈ ਵੀ ਆਗੂ ਪਿੰਡ ਦੇ ਵਿੱਚ ਦਾਖਲ ਨਾ ਹੋਵੇ ਤੇ ਉਹਨਾਂ ਕਹਿ ਹੈ ਕਿ ਜਦੋਂ ਤੱਕ ਆਮ ਆਦੀ ਪਾਰਟੀ ਦੀ ਸਰਕਾਰ ਲੈਂਡ ਪੋਲੀ ਨੀਤੀ ਨੂੰ ਰੱਦ ਨਹੀਂ ਕਰਦੀ ਆ ਤੇ ਕਿਸੇ ਵੀ ਲੀਡਰ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ ਸਾਡੀ ਮੰਗ ਤਾਂ ਇਹੀ ਹੈ ਜੀ ਤਕਰੀਬਨ ਇੱਕ ਮਹੀਨਾ ਹੋ ਗਿਆ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਰਨ ਸਕੀਮ ਲਿਆਂਦੀ ਆ ਇਹਨੂੰ ਰੱਦ ਕੀਤਾ ਜਾਵੇ ਤਾਂ ਜੋ ਜਿਹੜੇ ਕਿਸਾਨ ਆ ਆਪਣੀ ਜ਼ਮੀਨ ਤੇ ਖੇਤੀ ਕਰ ਸਕਣ ਉਹਦੇ ਵਿੱਚ ਪੰਜਾਬ ਦੇ ਜਿੰਨੇ ਵੀ ਕਿਸਾਨ ਆ ਉਹ ਆਪਣੀ ਰੋਜੀ ਰੋਟੀ ਕਮਾਉਂਦੇ ਆ ਵਧੀਆ ਰੋਟੀ ਖਾਂਦੇ ਆ ਵਧੀਆ ਰਹਿੰਦੇ ਆ ਤੇ ਅਸੀਂ ਇਹ ਸਰਕਾਰ ਨੂੰ ਇਹ ਮੰਗ ਕਰਦੇ ਆ ਵੀ ਤੁਹਾਨੂੰ ਸਾਨੂੰ ਤੁਹਾਡੇ ਪਲਾਟਾਂ ਦੀ ਲੋੜ ਨਹੀਂ ਨਾ ਹੀ ਸਾਡੇ ਨੂੰ ਤੁਹਾਡੇ ਪੈਸਿਆਂ ਦੀ ਲੋੜ ਆ ਇਸ ਦੇ ਵਿਰੋਧ ਵਿੱਚ ਸਾਰੇ ਬੋਰਡ ਲੱਗੇ ਸੀ ਕਿਉਂਕਿ ਬਾਰ ਬਾਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਕਿਸਾਨ ਜ਼ਮੀਨ ਦੇਣੀ ਚਾਹੁੰਦਾ ਤਾਂ ਠੀਕ ਆ ਨਹੀਂ ਅਸੀਂ ਤੱਕੇ ਨਾਲ ਜ਼ਮੀਨ ਨਹੀਂ ਲਵਾਂਗੇ ਪਰ ਸਾਰੇ ਸਾਡੇ ਚਾਰਾ ਪਿੰਡਾਂ ਨੇ ਤਕਰੀਬਨ ਸਾਰੇ ਪੰਜਾਬ ਨੇ ਇਹ ਲੈ ਕੇ ਆਪਦੇ ਮਤੇ ਪਾ ਦਿੱਤੇ ਆ ਮਤੇ ਪਾ ਕੇ ਇਤਰਾਜ਼ ਦੇ ਦਿੱਤੇ ਆ ਗਲਾડા ਦੇ ਵਿੱਚ ਵੀ ਅਸੀਂ ਇੱਕ ਮਰਲਾ ਵੀ ਜ਼ਮੀਨ ਆ ਜਿਹੜੀ ਦੇਣੀ ਨਹੀਂ ਚਾਹੁੰਦੇ ਉਸ ਦੇ باوجود ਵੀ ਸਾਡੇ ਪਿੰਡਾਂ ਦੇ ਵਿੱਚ ਇਹਨਾਂ ਨੇ ਪਟਵਾਰੀ ਕਾਨੂੰ ਕੋ ਘੱਲੇ ਆ ਤੇ ਵੀ ਇਹ ਜ਼ਮੀਨਾਂ ਬਾਰੇ ਤੁਸੀਂ ਜਾ ਕੇ ਆਓ ਪਰ ਉਹਨਾਂ ਦਾ ਅਸੀਂ ਵਿਰੋਧ ਕਰਕੇ ਮੋੜਿਆ ਵੀ ਸਾਡੇ ਪਿੰਡ ਦਾ ਕੋਈ ਵੀ ਕਿਸਾਨ ਆ ਜਿਹੜਾ ਇੱਕ ਮਰਲਾ ਜ਼ਮੀਨ ਨਹੀਂ ਦੇਣੀ ਚਾਹੁੰਦਾ ਵੀ ਨਾ ਹੀ ਸਾਡੇ ਪਿੰਡ ਆਉ ਉਸ ਦੇ باوجود ਵੀ ਇਹਨਾਂ ਨੇ ਆਪ ਦਾ ਜਿਹੜਾ ਪ੍ਰੋਸੈਸ ਆ ਉਹ ਤੇਜ਼ੀ ਨਾਲ ਹੋਰ ਚਲਾ ਦਿੱਤਾ ਇਸ ਦੇ ਬਾਵਜੂਦ ਅਸੀਂ ਇਹ ਬੋਰਡ ਆ ਜਿਹੜੇ ਲਾਇਏ ਸੀ ਸਾਰੇ ਪਿੰਡਾਂ ਵਿੱਚ ਜਿੰਨਾ ਚਿਰ ਲੈਂਡ ਪੂਲਰ ਸਕੀਮ ਆ ਜਿਹੜੀ ਇਹ ਸਰਕਾਰ ਰੱਦ ਨਹੀਂ ਕਰਦੀ ਤਾਂ ਪਿੰਡਾਂ ਦੇ ਵਿੱਚ ਕੋਈ ਵੀ ਆਮ ਆਦਮੀ ਪਾਰਟੀ ਦਾ ਲੀਡਰ ਆ ਬਾਂ ਉਹਨੂੰ ਪਿੰਡਾਂ ਵਿੱਚ ਬਣ ਨਹੀਂ ਦਿੱਤਾ ਜਾਊਗਾ ਇਸ ਕਰਕੇ ਅਸੀਂ ਵਿਰੋਧ ਤੇ ਵਿੱਚ ਬੋਰਡ ਲਾਇਏ ਸੀ ਰਾਤ ਕੋਈ ਸ਼ਰਾਰਤੀ ਅੰਸਰਾਂ ਨਹੀਂ ਇਹ ਬੋਰਡ ਆ ਜਿਹੜੇ ਪਾੜ ਦਿੱਤੇ ਗਏ ਆ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀ ਗੱਲ ਆ ਰਿਕ ਦੇ ਦਿਲ ਦੇ ਲਿਖੀ ਗਈ ਆ ਕਿਸਾਨ ਦੇ ਮਜ਼ਦੂਰ ਤੇ ਵਪਾਰੀ ਦੇ ਵੀ ਜਿੰਨਾ ਚਿਰ ਇਹ ਪਾਲਸੀ ਰੱਦ ਨਹੀਂ ਹੁੰਦੀ ਤਾਂ ਉਹਨਾਂ ਟਾਈਮ ਕੋਈ ਵੀ ਘਰੇ ਟੱਕੇ ਨਹੀਂ ਬੈਠੂਗਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੋਰਡ ਲਾਵਾਂਗੇ ਤੇ ਜਿੰਨੇ ਵੀ ਇਹਨਾਂ ਦੇ ਲੀਡਰ ਆ ਜੇ ਨਾ ਇਹ ਆਵਾਜ਼ ਆਏ ਤਾਂ ਅਸੀਂ ਇਹਨਾਂ ਨੂੰ ਘਰੋਂ ਨਿਕਲਣਾ ਬੰਦ ਕਰ ਦਾਵਾਂਗੇ ਸਭ ਦੇ ਮਗਰ ਅਸੀਂ ਕਾਲੀਆਂ ਝੰਡੀਆਂ ਲੈ ਕੇ ਮਗਰ ਦੀ ਮਗਰ ਹੋ ਜਾਾਂਗੇ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਨੱਕ 'ਚ ਦੰਬ ਕਰਕੇ ਰੱਖਾਂਗੇ ਇਹਨਾਂ 'ਚ ਜਿੰਨਾ ਚਿਰ ਅਸੀਂ ਸਾਰੇ ਕਿਸਾਨ ਆ ਉਹਨਾਂ ਟਮ ਟੱਕੇ ਨਹੀਂ ਬਹਿਣਾ ਜਿੰਨਾ ਚਿਰ ਇਹ ਪਾਲਸੀ ਰੱਦ ਨਹੀਂ ਇਹ ਜੀ ਗੱਲ ਇਹ ਅਸੀਂ ਚਾਰੇ ਪਿੰਡਾਂ ਦੇ ਵਿੱਚ ਲਾਈ ਸੀ ਵੀ ਅਸੀਂ ਨਾ ਜੋ 1.5 ਮਹੀਨੇ ਤੋਂ ਲੱਗੇ ਹੋਏ ਆ ਇਸ ਗੱਲ ਤੇ ਵੀ ਸਰਕਾਰ ਕੁਝ ਕਰੇ ਸਰਕਾਰ ਕੁਝ ਕਰੇ ਵੀ ਚਲੋ ਆਪਾਂ ਹੀ ਬਣਾਈ ਆ ਪਰ ਸਰਕਾਰ ਦੇ ਕੰੰਤੇ ਜੂ ਨਹੀਂ ਸਰਕੀ ਇਸੇ ਕਰਕੇ ਅਸੀਂ ਇਹ ਪੋਸਟਰ ਲਾਇਆ ਸੀ ਵੀ ਅਸੀਂ ਹੁਣ ਥੋੜਾ ਵੜਨਾ ਬੰਦ ਕਰਾਂਗੇ ਜਦੋਂ ਤੁਸੀਂ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਸਰਕਾਰਾਂ ਅੱਗੇ ਵੀ ਵੀਰ ਜੀ ਹੁੰਦੀਆਂ ਜਾਂਦੀਆਂ ਰਹੀਆਂ ਪੰਜ ਪੰਜ ਸਾਲ ਲਾ ਕੇ ਕੋਈ 10 ਸਾਲ ਲਾ ਕੇ ਹੁੰਦੀਆਂ ਪਰ ਇਹ ਪਹਿਲੀ ਸਰਕਾਰ ਆਈ ਹੈ ਕੋਈ ਕਿਸਾਨ ਵੀਰ ਆ ਮੈਂ ਰਾਤ ਨੂੰ ਰੋਟੀ ਪਾਣੀ ਖਾ ਕੇ ਸੌਂਦਾ ਸਵੇਰੇ ਉੱਠਦਾ ਅਖਬਾਰ ਪੜ੍ਹਦਾ ਉਹ ਚ ਲਿਖਿਆ ਜਾਂਦਾ ਇੰਨਾ ਨੰਬਰ ਖਸਰਾ ਇੰਨਾ ਨੰਬਰ ਕਿਲਾ ਤੇ ਰਾ ਸਰਕਾਰ ਨੇ ਰਿਕਵਰ ਕਰ ਲਿਆ ਇਸ ਤਰ੍ਹਾਂ ਨਾ ਤੇ ਵੀ ਜੀ ਕੋਈ ਆਪਾ ਪਸ਼ੂ ਵੇਚਣਾ ਉਹ ਵੀ ਨਹੀਂ ਵਪਾਰ ਹੁੰਦਾ ਉਹਦੀ ਵੀ ਸਹਿਮਤੀ ਲਈ ਜਾਂਦੀ ਹੈ ਬਿਨਾ ਸਹਿਮਤੀ ਤੋਂ ਧੱਕੇ ਨਾਲ ਸਰਕਾਰ ਨੇ ਇਹ ਲਾਇਆ ਇਹਦਾ ਅਸੀਂ ਪੋਰ ਜ਼ੋਰ ਵਿਰੋਧ ਕਰਦੇ ਆਂ ਸਰਕਾਰ ਨੂੰ ਕੱਲ ਅਸੀਂ ਪੋਸਟਰ ਲਾਏ ਸੀ ਇਹ ਸਰਕਾਰਾਂ ਦੇ ਵਿੱਚ ਕੁਝ ਇੱਕ ਚਾਪਲੂਸ ਕਿਸਮ ਦੇ ਬੰਦੇ ਹੁੰਦੇ ਆ ਉਹ ਤੁਹਾਨੂੰ ਵੀ ਚੰਗੀ ਤਰ੍ਹਾਂ ਨਾ ਪਤਾ ਉਹ ਆਪਣੇ ਨੰਬਰ ਬਣਾਉਣ ਦੀ ਖਾਤਰ ਇਹ ਪੋਸਟਰ ਵਾੜ ਦਿੰਦੇ ਆ ਇਹ ਸਾਨੂੰ ਇਸ ਗੱਲ ਦਾ ਕੋਈ ਵਹਿਮ ਨਹੀਂ ਅਸੀਂ ਇਦੋਂ ਵੱਡੇ ਪੋਸਟਰ ਲਾਵਾਂਗੇ ਬਾਕੀ ਜੇ ਸਰਕਾਰ ਦੇ ਚਮਚਿਆਂ ਚ ਨਹੀਂ ਹੈ ਇੱਥੇ ਤਮ ਤਾਂ ਸਾਡੇ ਸਾਹਮਣੇ ਪਾੜ ਕੇ ਦਿਖਾਉਣ ਫਿਰ ਅਸੀਂ ਦੱਸ ਦਾਂਗੇ ਕਿਵੇਂ ਪਾੜੀਦੇ ਸ ਤੇ ਇਹਨਾਂ ਚਾਰਾ ਪਿੰਡਾਂ ਚ ਕੋਈ ਵੀ ਆਮ ਆਦਮੀ ਪਾਰਟੀ ਨਾਲ ਕੋਈ ਲਿੰਕ ਨਹੀਂ ਰੱਖਣਾ ਬਿਲਕੁਲ ਸਾਡਾ ਸਮਾਜਿਕ ਤੌਰ ਤੇ ਬਾਈਕਾਟ ਕਰ ਜੇ ਇਹਨਾਂ ਨੇ ਪਾਲਿਸੀ ਵਾਪਸ ਨਾ ਲਈ ਤਾਂ ਸਾਡਾ ਸਮਾਜਿਕ ਤੌਰ ਤੇ ਬਾਈਕਾਟ ਆ ਜੀ ਨਾ ਮਰਨਾ ਜੰਮਣ ਚ ਅਸੀਂ ਇਹਨਾਂ ਦਾ ਬਾਈਕਾਟ ਰੱਖ ਸਾਡਾ ਜਿਹੜਾ ਨਗਰ ਆ ਇਹ ਇਹ ਸ਼ਹੀਦਾਂ ਦਾ ਨਗਰ ਆ ਇਹ ਸਰਕਾਰ ਵੱਲੋਂ ਇੱਥੇ ਜਿੰਨੇ ਵੀ ਫੌਜ ਦੇ ਵਿੱਚ ਫੌਜੀ ਸੀਗੇ ਉਹਨਾਂ ਨੂੰ ਹੀ ਇਹ ਪਿੰਡ ਅਲਾਟਮੈਂਟ ਕੀਤਾ ਗਿਆ ਸੀਗਾ ਜਿਹੜੇ ਸਾਡੇ ਪਿੰਡ ਦੇ ਸਾਡੇ ਬਜ਼ੁਰਗ ਸੀ ਜਿਨ੍ਹਾਂ ਨੇ ਫੌਜ ਦੇ ਵਿੱਚ ਆਪਣੀਆਂ ਸ਼ਹੀਦੀਆਂ ਦਿੱਤੀਆਂ ਕੁਰਬਾਨੀਆਂ ਕੀਤੀਆਂ ਉਹਨਾਂ ਨੇ ਸਰਕਾਰ ਨੇ ਉਹਨਾਂ ਦੀ ਬਹਾਦਰੀ ਦੇ ਸਨਮਾਨ ਵਜੋਂ ਸਾਨੂੰ ਇਹ ਜ਼ਮੀਨਾਂ ਦਿੱਤੀਆਂ ਸੀ ਜ਼ਮੀਨਾਂ ਦੀ ਅਲਾਟਮੈਂਟ ਹੋਈ ਆ ਸਾਡਾ ਨਗਰ ਆ ਜਿਹੜਾ ਇਹਦਾ ਨਾਮ ਵੀ ਇੱਕ ਸ਼ਹੀਦ ਦੇ ਨਾਂ ਤੇ ਯਸ਼ੀਦਰਸ਼ਪਾਲ ਸਿੰਘ ਨਗਰ ਜੋ ਸਾਡੇ ਪਰਿਵਾਰ ਦੇ ਵਿੱਚੋਂ ਮੈਂਬਰ ਸਾਡੇ ਤਾਇਆ ਜੀ ਲੱਗ ਰਹੇ ਆ ਮੇਰੇ ਉਹਨਾਂ ਇਹਨਾਂ ਨੇ ਸਰਕਾਰ ਨੇ ਲੈਂਡ ਪੂਲਿੰਗ ਦੀ ਹਿੰਦੀ ਸਕੀਮ ਦੀ ਉਹਨਾਂ ਦੀ ਜ਼ਮੀਨ ਵੀ ਵਿੱਚ ਲੈ ਲਈ ਉਹ ਸਿਧਾਂ ਨੂੰ ਵੀ ਨਹੀਂ ਬਖਸ਼ਿਆ ਗਿਆ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਇਹ ਜਿਹੜੀ ਜ਼ਮੀਨ ਆ ਭਗਵੰਤ ਮਾਨ ਸਾਹਿਬ ਇਹ ਕੋਈ ਥੋੜੀ ਸਰਕਾਰ ਦੀ ਦਿੱਤੀ ਹੋਈ ਸਾਨੂੰ ਜ਼ਮੀਨ ਨਹੀਂ ਹੈਗੀ ਇਹ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਦਿੱਤੀ ਹੋਈ ਜ਼ਮੀਨ ਆ ਇਹ ਜ਼ਮੀਨ ਜਿਹੜੀ ਤੁਸੀਂ ਸੱਤੋਂ ੱੱਕੇ ਨਾ ਰਾਤੋਂ ਰਾਤ ਆਪ ਦਾ ਸੰਸਦ ਦੇ ਵਿੱਚ ਪਾ ਮਤੇ ਪਾਸ ਕਰਕੇ ਜਿਹੜੇ ਤੁਸੀਂ ਖੋਣ ਲੱਗੇ ਆ ਇਹ ਜਿਹੜੀਆਂ ਸਕੀਮਾਂ ਤੁਸੀਂ ਸਾਨੂੰ ਸਮਝਾ ਰਹੇ ਆ ਇਹ ਉਹ ਪੁਰਾਣੇ ਹੁਣ ਪਿੰਡ ਨਹੀਂ ਹੈਗੇ ਬਜ਼ੁਰਗਾਂ ਨਾ ਪੜ ਨਹੀਂ ਹੈਗੇ ਸਾਡੇ ਸਾਰੇ ਹੀ ਪੜੇ ਲਿਖੇ ਆ ਸਾਡੇ ਬੱਚੇ-ਬੱਚੇ ਵੀ ਸਾਰੇ ਪੜ੍ਹੇ ਹੋਏ ਆ ਜਿਨ੍ਹਾਂ ਨੂੰ ਇਹ ਸਕੀਮ ਬਾਰੇ ਪੂਰੀ ਨੌਲੇਜ ਆ ਪਰ ਅਸੀਂ ਤੁਹਾਡੇ ਵਿਰੋਧ ਦੇ ਵਿੱਚ ਤੁਸੀਂ ਗਲਾਡਾ ਤੱਕ ਵੀ ਐਫੀਡਵਟ ਬਣਾ ਕੇ ਤੇ ਆਏ ਤੁਸੀਂ ਫੇਰ ਵੀ ਸਾਡੇ ਨਾਲ ਘਨੌਣੀਆਂ ਚਾਲਾਂ ਖੇਡਦੇ ਜਾਂਦੇ ਆ ਕਿਤੇ ਪਟਵਾਰੀ ਨੂੰ ਭੇਜ ਦਿੰਦੇ ਆ ਕਿਤੇ ਕਰਨਗੋ ਨੂੰ ਭੇਜ ਦਿੰਦੇ ਆ ਵੀ ਇਹ ਲੈਂਡ ਪੂਲਿੰਗ ਸਕੀਮ ਬਾਰੇ ਸਾਨੂੰ ਸੁਝਾਉਣਗੇ ਇਹ ਜਿਹੜੀ ਨੀਤੀ ਹੈ ਬਿਲਕੁਲ ਲੋਕ ਮਾਰੂ ਨੀਤੀ ਹੈ ਲੋਕਾਂ ਦੇ ਉਜਾੜੇ ਵਾਲੀ ਨੀਤੀ ਹੈ ਸਾਡਾ ਨਗਰ ਇਹ ਜਿਹੜਾ ਹੈਗਾ ਇੱਥੇ ਬੜੀ ਜਿਹੜੀ ਫਸਲ ਹੈ ਇੱਥੇ ਜ਼ਮੀਨ 'ਚੋਂ ਤਿੰਨ ਤਿੰਨ ਫਸਲਾਂ ਹੁੰਦੀਆਂ ਇਹ ਸਾਡੇ ਬਜ਼ੁਰਗਾਂ ਨੇ ਸਿਰ ਤੇ ਰੇਤੇ ਦੀਆਂ ਟੋਕਰੀਆਂ ਚੱਕ-ਚੱਕ ਕੇ ਇਹਨੂੰ ਆਵਾਜ਼ ਕੀਤਾ ਪੱਧਰ ਕੀਤਾ ਹੁਣ ਇੱਥੇ ਤਿੰਨ ਤਿੰਨ ਫਸਲਾਂ ਹੁੰਦੀਆਂ ਸਾਡੇ ਜਿਹੜੇ ਨਗਰ ਦੇ ਵਿੱਚ ਖੇਤੀਬਾੜੀ ਦਾ ਕੰਮ ਕਰਨ ਲਈ ਮਜ਼ਦੂਰ 30-30 ਕਿਲੋਮੀਟਰ ਤੋਂ ਦੂਰੋਂ ਆਉਂਦੇ ਆ ਜਿਹੜੇ ਉਹਨਾਂ ਦੀ ਰੋਟੀ ਦਾ ਸਾਧਨ ਚੱਲਦਾ ਪਰ ਇਹ ਸਰਕਾਰ ਸਾਨੂੰ ਬਿਲਕੁਲ ਉਜਾੜ ਰਹੀ ਆ ਅਸੀਂ ਇਹਨਾਂ ਨੂੰ ਇੱਕ ਵੀ ਗਾਜ ਨਹੀਂ ਜ਼ਮੀਨ ਇੱਥੋਂ ਦੇਵਾਂਗੇ ਇਹ ਭੁੱਲ ਜਾਣ ਬਈ ਅਸੀਂ ੱੱਕੇ ਨਾ ਇਹ ਜ਼ਮੀਨਾਂ ਲੈ ਲਾਂਗੇ ਤੇ ਇਹ ਸਾਡੇ ਨਾਲ ਨਿਰਨਜਾਇਜ਼ ਬਿਲਕੁਲ ੱੱਕਾ ਵਾ ਤੇ ਸਾਡਾ ਬੱਚਾ ਬੱਚਾ ਇਸ ਨੀਤੀ ਬਾਰੇ ਲੈਂਡ ਪ੍ਰੋਬਲਮ ਸਕੀਮ ਬਾਰੇ ਪੂਰਾ ਜਾਣੂ ਜਾਣਕਾਰ ਸਰਕਾਰ ਦੇ ਦਾ ਮੰਤਰੀ ਹਜੇ ਦੱਸਦੇ ਹਾ ਤੇ ਭੁੱਲ ਜਾਂਦੇ ਆ ਪਰ ਸਾਡੇ ਬੱਚੇ ਇਹਨਾਂ ਨੂੰ ਪੂਰਾ ਸੰਖੇਪ ਸਪਝਾ ਦੇਣਗੇ ਠੀਕ ਹੈ ਇਹ ਐਸੀ ਨੀਤੀ ਆ ਜੀ ਜਿਹੜੀ ਇਹ ਦੱਸ ਰਹੀ ਹੈ ਵੀ ਤੁਹਾਨੂੰ ਅਸੀਂ 1000 ਗਜ ਦੇਵਾਂਗੇ ਨਾਲ ਉਹ ਨੀਤੀਆਂ ਦੇ ਨਾਲ ਇਹਨਾਂ ਨੇ ਉਹ ਪੱਤਰ ਦੇ ਵਿੱਚ ਲਿਖਿਆ ਵੀ ਜਿਹੜਾ ਡਿਵੈਲਪਮੈਂਟ ਕਰਾਂਗੇ ਉਹਦਾ ਜਿਹੜਾ ਖਰਚਾ ਹੋਊਗਾ ਉਹ ਪਲਾਟ ਦੇ ਉੱਤੇ ਪਾਇਆ ਜਾਊਗਾ ਇਹ ਤਾਂ ਸਾਡੀ ਜ਼ਮੀਨ ਲੈ ਕੇ ਫੇਰ ਵੀ ਸਾਨੂੰ ਇਹਨਾਂ ਨੇ ਇੱਕ ਤਰ੍ਹਾਂ ਨਾਲ ਨਚੋੜਨਾ ਵਾ ਵੀ ਤੁਸੀਂ ਹੋਰ ਵੀ ਪੈਸੇ ਸਾਨੂੰ ਦਿਓ ਠੀਕ ਹੈ ਸਾਡੇ ਵਿਰੋਧ ਕਰਨ ਦੇ باوجود ਵੀ ਇਹਨਾਂ ਨੇ ਸਾਡੀ ਇਸ ਜਮੀਨ ਤੇ ਸੀਐਲਜੂ ਲਾਤੀ ਆ ਵੀ ਇਹ ਕਿਸਾਨ ਨਾ ਜ਼ਮੀਨ ਵੇਚਾ ਕਿਸੇ ਨੂੰ ਵੇਚਣ ਨਾ ਕੋਈ ਇਮਾਰਤ ਤੇ ਉਸਾਰਨ ਬੇਨਾ ਕੋਈ ਲੂਨ ਲੈਣ ਇਹ ਸਰਾਸਰ ਧੱਕਾ ਇਹ ਅਸੀਂ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ ਆਪਦੇ ਖੂਨ ਦਾ ਇੱਕ ਇੱਕ ਕਤਰਾ ਵਹਾ ਦਾਂਗੇ ਅਸੀਂ ਸੋ ਜਿੱਦਾਂ ਕਿ ਸਰਕਾਰ ਇੱਕ ਪਾਸੇ ਲੱਗੀ ਹੋਈ ਹੈ ਕਿਸਾਨਾਂ ਨੂੰ ਸਮਝਾਉਣ ਦੇ ਲਈ ਵੀ ਤੁਹਾਡੇ ਲਈ ਫਾਇਦੇਮੰਦ ਹੋਵੇਗੀ ਲੈਂਡ ਪੂਲਿੰਗ ਦੀ ਸਕੀਮ ਪਰ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ ਹੁਣ ਵੇਖਣਾ ਹੋਵੇਗਾ ਅਨਲੇ ਸਮੇਂ ਦੇ ਵਿੱਚ ਆਵਾ ਦੀ ਪਾਰਟੀ ਦੀ ਸਰਕਾਰ ਕਿਸਾਨਾਂ ਨੂੰ ਸਮਝਾਉਂਦੀ ਹੈ ਜਾਂ ਇਸ ਨੀਤੀ ਨੂੰ ਰੱਦ ਕਰਦੀ ਹੈ ਕੀ ਹੁੰਦਾ ਨਾਲ ਸਮਾਂ ਦੱਸੇਗਾ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲਾਮ ਤਵਾਸ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ